ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਫਿਰ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮਲਟੀ ਕਲਰ। ਆ ਦੇਖੋ, ਮਲਟੀ ਕਲਰ 'ਚ ਬਣਾਏ ਹੋਏ, ਦੋ ਕਲਰ 'ਚ ਬਣਾਏ ਹੋਏ, ਮਲਟੀ ਕਲਰ 'ਚ ਬਣਾਏ ਹੋਏ, ਮੀਨਸ ਕਿ ਇਦਾਂ ਦੇ ਪੈਟਰਨ ਜਿਨ੍ਹਾਂ ਨੂੰ ਤੁਸੀਂ ਮਲਟੀ ਕਲਰ 'ਚ ਤੇ ਦੋ ਕਲਰ ਹਰ ਇੱਕ 'ਚ ਬਣਾ ਸਕਦੇ ਹੋ। ਤੇ ਇਹ ਵਾਲੇ ਪੈਟਰਨ ਅੱਜ ਇੱਕ ਨਹੀਂ, ਦੋ ਨਹੀਂ, ਪੂਰੇ 10 ਪੈਟਰਨ ਲੈ ਕੇ ਆਈ ਹਾਂ। 10 ਪੈਟਰਨ ਵਧੀਆ ਨੇ, ਛੋਟੇ ਛੋਟੇ ਵੀ ਹੈ ਤੇ ਬਣਾਉਣੇ ਵੀ ਬਹੁਤ ਸੌਖੇ ਆ। ਤੇ 10 ਦੇ 10 ਪੈਟਰਨ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਸ਼ੇਅਰ ਕਰਨ ਜਾ ਰਹੀ ਹਾਂ ਤੇ ਮੈਂ ਤਕਰੀਬਨ ਕੋਸ਼ਿਸ਼ ਕਰੂੰਗੀ ਤੁਹਾਨੂੰ ਸਟੈਪ ਬਾय ਸਟੈਪ ਇਹਨਾਂ ਨੂੰ ਦੱਸ ਦੇਵਾਂ, ਤਾਂ ਕਿ ਤੁਸੀਂ ਇੱਕੋ ਵੀਡੀਓ 'ਚ ਤੁਹਾਨੂੰ ਦਸਾਂ ਚੋਂ ਜਿਹੜਾ ਵੀ ਤੁਹਾਨੂੰ ਵਧੀਆ ਲੱਗੇ, ਤੁਸੀਂ ਉਹਨੂੰ ਦੇਖ ਕੇ ਬਣਾ ਸਕੋ ਤੇ ਤੁਹਾਨੂੰ ਜ਼ਿਆਦਾ ਵੀਡੀਓ ਸਕਰੋਲ ਕਰਨ ਦੀ ਲੋੜ ਨਾ ਪਵੇ। ਤਾਂ ਫਿਰ ਆ ਕੇ ਅੱਜ ਦੇ 10 knitting Pattern ਤੇ ਕਰਦੇ ਸ਼ੁਰੂ ਅੱਜ ਦੀ ਵੀਡੀਓ, ਜਿਸ 'ਚ ਅਸੀਂ ਦੇਖਣ ਜਾ ਰਹੇ ਹਾਂ 10 ਪੈਟਰਨ, ਦੋ ਰੰਗ, ਤਿੰਨ ਰੰਗ, ਚਾਰ ਰੰਗ, ਪੰਜ ਰੰਗ, ਮਲਟੀ ਕਲਰ 'ਚ ਬਣੇ ਹੋਏ। ਦੇਖੋ ਜੀ, ਪਹਿਲਾ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ ਹੈ। ਇਸ 'ਚ ਤਿੰਨ ਕਲਰ ਪਾਏ ਹੋਏ ਆ ਆਪਾਂ। ਇੱਕ ਹੈ ਦੇਖੋ ਵਾਈਟ, ਬਲੂ, ਵਾਈਟ, ਬਲੈਕ ਤੇ ਰੈੱਡ। ਕਾਲਾ, ਲਾਲ ਤੇ ਚਿੱਟਾ, ਤਿੰਨਾਂ ਰੰਗਾਂ ਦੇ ਮੇਲ ਦੇ ਨਾਲ ਇਹ ਵਾਲਾ ਪੈਟਰਨ ਬਣਿਆ ਹੋਇਆ ਤੇ ਪੈਟਰਨ ਦੀ ਲੁੱਕ ਦੇਖੋ ਕਿੰਨੀ ਅਮੇਜ਼ਿੰਗ ਆ ਰਹੀ ਹੈ। ਬਿਲਕੁਲ ਛੋਟਾ ਜਿਹਾ ਪੈਟਰਨ ਹੈ, ਦੇਖੋ ਪੂਰੇ ਪ੍ਰੋਜੈਕਟ 'ਚ ਪਿਆ ਤੁਹਾਡਾ ਬਹੁਤ ਹੀ ਵਧੀਆ ਲੱਗੂਗਾ। ਤੇ ਸਿਰਫ ਦੋ ਕੁੰਡਿਆਂ ਤੇ ਇਹ ਪੈਟਰਨ ਬਣਿਆ ਹੋਇਆ ਤੇ ਇੱਕ ਟਾਈਮ ਤੇ ਇੱਕ ਹੀ ਰੰਗ ਚੱਲਿਆ ਸੀ, ਦੋ ਰੰਗ ਨਹੀਂ ਚਲਾਏ ਹੋਏ, ਇੱਕ ਟਾਈਮ ਤੇ ਇੱਕ ਹੀ ਰੰਗ ਚਲਾ ਕੇ ਇਹਨੂੰ ਬਣਾਇਆ ਹੋਇਆ। ਬਹੁਤ ਹੀ ਵਧੀਆ ਜਿਹਾ ਪੈਟਰਨ ਹੈ ਤੇ ਅਲੱਗ ਜਿਹੀ ਇਹਦੀ ਦੇਖੋ ਲੁੱਕ ਆ ਰਹੀ ਹੈ। ਦੇਖੋ, ਤੇ ਇਹ ਸਾਡਾ ਦੋ ਕੁੰਡਿਆਂ ਤੇ ਪੈਟਰਨ ਬਣ ਕੇ ਆ ਜਾਣਾ। ਠੀਕ ਹੈ, ਦੋ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ ਤੇ ਪੈਟਰਨ ਬਿਲਕੁਲ ਹੀ ਸੌਖਾ ਹੈ ਤੇ ਇੱਕ ਟਾਈਮ ਤੇ ਇੱਕ ਹੀ ਰੰਗ ਚੱਲਦਾ ਹੈ। ਦੇਖੋ, ਪਹਿਲਾਂ ਅਸੀਂ ਜਦੋਂ ਰੈੱਡ ਕਲਰ ਚਲਾਣਾ ਤਾਂ ਰੈੱਡ, ਇੱਕ ਕੁੰਡਾ ਰੈੱਡ ਦਾ, ਇੱਕ ਬਗੈਰ ਬੁਣਿਆ, ਇੱਕ ਰੈੱਡ, ਇੱਕ ਬਗੈਰ ਬੁਣਿਆ, ਇੱਕ ਰੈੱਡ, ਇੱਕ ਬਗੈਰ ਬੁਣਿਆ, ਇੱਕ ਰੈੱਡ, ਇੱਕ ਬਗੈਰ ਬੁਣਿਆ, ਐਦਾਂ ਬਣਾਉਂਦੇ ਹੋਏ ਅਸੀਂ ਆਪਣੀ ਫਸਟ ਰੋ ਕੰਪਲੀਟ ਕਰ ਲੈਣੀ ਹੈ। ਜਦੋਂ ਤੁਸੀਂ ਸੈਕੰਡ ਰੋ ਬਣਾਉਣੀ ਹੈ ਤਾਂ ਫਿਰ ਤੁਸੀਂ ਸੈਕੰਡ ਰੋ ਦੇ ਵਿੱਚ ਦੇਖੋ, ਸੈਕੰਡ ਰੋ ਬਣਾਵਾਂਗੇ ਅਸੀਂ ਪੂਰੀ ਦੀ ਪੂਰੀ ਵਾਈਟ ਨਾਲ। ਥਰਡ ਰੋ 'ਚ ਅਸੀਂ ਫਿਰ ਬਲੈਕ ਕਲਰ ਲਗਾ ਲਾਂਗੇ, ਬਲੈਕ ਦੇ ਨਾਲ ਫਿਰ ਦੇਖੋ ਅਸੀਂ ਐਦਾਂ ਹੀ ਬੁਣਦੇ ਹੋਏ ਚਲੇ ਜਾਵਾਂਗੇ। ਬਸ ਅਸੀਂ ਐਦਾਂ ਹੀ ਇਸ ਪੈਟਰਨ ਨੂੰ ਪਾਇਆ ਹੋਇਆ ਹੈ। ਦੇਖੋ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਬੁਣਿਆ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਬੁਣਿਆ, ਬਸ ਹੀ ਰੰਗ ਹੀ ਅਸੀਂ ਅਲੱਗ-ਅਲੱਗ ਲਗਾਏ ਹੋਏ ਆ, ਹੋਰ ਇਸ 'ਚ ਕੁਝ ਵੀ ਨਹੀਂ ਆ। ਦੇਖੋ, ਰੈੱਡ ਨਾਲ ਪਹਿਲਾਂ ਬੁਣ ਲੈਣਾ, ਫਿਰ ਅਸੀਂ ਵਾਈਟ ਨਾਲ ਬੁਣ ਲੈਣਾ, ਫਿਰ ਅਸੀਂ ਬਲੈਕ ਨਾਲ ਬੁਣ ਲੈਣਾ। ਇੱਦਾਂ ਹੀ ਅਸੀਂ ਇਹਨਾਂ ਨੂੰ ਬੁਣਦੇ ਚਲੇ ਗਏ ਤੇ ਇਹਦੀ ਲੁੱਕ ਇੱਦਾਂ ਹੀ ਹੋਈ ਹੈ। ਤੇ ਫਿਰ ਬਣਾਓ ਇਸ ਪੈਟਰਨ ਨੂੰ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਿਆ। ਹੁਣ ਅਸੀਂ ਆ ਜਾਂਦੇ ਆਪਣੇ ਦੂਜੇ ਪੈਟਰਨ ਤੇ। ਦੇਖੋ, ਦੂਸਰਾ ਪੈਟਰਨ ਹੈ ਸਾਡਾ ਇਹ ਵਾਲਾ, ਜਿਹੜਾ ਬਹੁਤ ਹੀ ਪਿਆਰਾ ਲੱਗ ਰਿਹਾ। ਦੇਖੋ, ਬਰਫੀ ਸ਼ੇਪ ਦਾ ਪੈਟਰਨ ਇਹ ਬਣ ਕੇ ਆਇਆ। ਦੇਖੋ, ਇਹਦੀ ਲੁੱਕ ਅਲੱਗ ਜਿਹੀ ਆਉਂਦੀ ਹੈ ਤੇ ਇਹ 'ਚ ਵੀ ਇੱਕ ਟਾਈਮ ਤੇ ਇੱਕ ਹੀ ਰੰਗ ਚੱਲਿਆ ਹੋਇਆ, ਸਿਰਫ ਸਿੱਧੇ ਪੁੱਠੇ ਕੁੰਡਿਆਂ ਦੇ ਨਾਲ ਹੀ ਇਹ ਪੈਟਰਨ ਬਣਾਇਆ ਹੋਇਆ ਤੇ ਇੱਕ ਟਾਈਮ ਤੇ ਇੱਕ ਰੰਗ ਚੱਲਿਆ, ਇਸ ਕਰਕੇ ਬਣਾਉਣਾ ਬਹੁਤ ਸੌਖਾ ਹੈ।
ਇਹ ਸਾਡਾ ਹੋਇਆ ਹੋਇਆ 5 ਪਲੱਸ 3, ਪੰਜ ਕੁੰਡੇ ਇਹ, ਤਿੰਨ ਇਹ, ਤਿੰਨ ਕੁੰਡੇ ਸਾਨੂੰ ਇੱਧਰ ਚਾਹੀਦੇ। 3, 5, 8, 8 ਤੇ 3, 11 ਤੇ 1 12, 12 ਕੁੰਡੇ ਤੇ ਇਹ ਵਾਲਾ ਪੈਟਰਨ ਬਣ ਕੇ ਆਇਆ ਹੋਇਆ। ਠੀਕ ਹੈ ਜੀ। ਤੇ 12 ਕੁੰਡੇ ਤੇ ਪੈਟਰਨ ਦੇਖੋ ਕਿੱਦਾਂ ਆਇਆ, ਤੇ ਤਿੰਨ ਕੁੰਡੇ ਸਿੱਧੇ, ਠੀਕ ਹੈ। ਤੇ ਫਿਰ ਇਹ ਵਾਲੇ ਪੰਜ, ਪਹਿਲਾਂ ਅਸੀਂ ਤਿੰਨ ਕੁੰਡੇ ਬਗੈਰ ਬੁਣੇ ਉਤਾਰਨੇ ਆ, ਪੰਜ ਕੁੰਡੇ ਦੂਜੇ ਰੰਗ ਨਾਲ ਬੁਣਨੇ ਆ ਸਿੱਧੇ, ਫਿਰ ਤਿੰਨ ਕੁੰਡੇ ਬਗੈਰ ਬੁਣੇ, ਫਿਰ ਇੱਕ ਕੁੰਡਾ ਦੂਜੇ ਰੰਗ ਦੇ ਨਾਲ। ਐਦਾਂ ਹੀ ਅਸੀਂ ਪੂਰੀ ਰੋ ਕੰਪਲੀਟ ਕਰ ਲੈਣੀ। ਪੁੱਠੀ ਰੋ ਦੇ ਵਿੱਚ ਵੀ ਸੇਮ ਐਦਾਂ ਹੀ ਬੁਣਨੇ। ਇਹ ਵਾਲੇ ਜਿਹੜੇ ਕਲਰ ਵਾਲੇ ਕੁੰਡੇ ਆ, ਇਹਨਾਂ ਨੂੰ ਅਸੀਂ ਸਿੱਧਾ ਬੁਣ ਲੈਣਾ, ਬਾਕੀ ਬਗੈਰ ਬੁਣੇ ਉਤਾਰ ਲੈਣੇ। ਫਿਰ ਅਗਲੀ ਰੋ ਵਾਈਟ ਨਾਲ ਪੂਰੀ ਦੀ ਪੂਰੀ ਸਿੱਧੀ ਸਿੱਧੀ, ਪੁੱਠੀ ਪੁੱਠੀ। ਫਿਰ ਅਸੀਂ ਅਗਲੇ ਤੇ ਆ ਜਾਣਾ। ਜਦੋਂ ਅਗਲੀ ਰੋ ਚ ਆਉਣਾ, ਇੱਥੇ ਪੰਜ ਕੁੰਡੇ ਸੀ, ਹੁਣ ਇੱਥੇ ਤਿੰਨ ਫਿਰ ਬਗੈਰ ਬੁਣੇ ਉਤਾਰਨੇ ਆ। ਇੱਥੇ ਪਹਿਲਾਂ ਪੰਜ ਸੀ, ਹੁਣ ਇੱਥੇ ਤਿੰਨ ਬੁਣ ਲੈਣੇ ਦੂਜੇ ਰੰਗ ਦੇ ਨਾਲ, ਫਿਰ ਤਿੰਨ ਬਗੈਰ ਬੁਣੇ ਤੇ ਫਿਰ ਐਦਾਂ ਹੀ ਇੱਕ, ਦੋ, ਪਹਿਲਾਂ ਇੱਕ ਸੀ, ਫਿਰ ਦੋ ਆ ਜਾਣੇ। ਐਦਾਂ ਕਰਦੇ ਹੋਏ ਅਸੀਂ ਇੱਥੇ ਕੁੰਡੇ ਵਧਾਈ ਜਾਣੇ ਤੇ ਇੱਥੇ ਘਟਾਈ ਜਾਣੇ ਤੇ ਐਦਾਂ ਹੀ ਦੇਖੋ ਬਰਫੀ ਸ਼ੇਪ ਸਾਡੀ ਬਣੀ ਜਾਣੀ। ਬਹੁਤ ਹੀ ਵਧੀਆ ਪੈਟਰਨ ਬਣ ਕੇ ਆਂਦਾ ਤੇ ਤੁਸੀਂ ਇਸ ਪੈਟਰਨ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਪਾ ਸਕਦੇ ਹੋ। ਵਾਈਟ ਰੰਗ ਇਸ 'ਚ ਜ਼ਿਆਦਾ ਲੱਗਣਾ ਤੇ ਜਿਹੜਾ ਦੂਜਾ ਰੰਗ ਲਗਾਉਣਾ ਉਹ ਥੋੜਾ ਘੱਟ ਲੱਗੂਗਾ। ਜਦੋਂ ਪੂਰੇ 'ਚ ਪੈਂਦਾ ਤਾਂ ਦੇਖੋ ਐਦਾਂ, ਦੇਖੋ ਕਿੰਨੀ ਪਿਆਰੀ ਇਹਦੀ ਸ਼ੇਪ ਆਂਦੀ ਹੈ। ਤੇ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ, Gents Sweater, ladies cardigan, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ। ਇਹ ਸੀ ਸਾਡਾ ਦੂਜਾ। ਹੁਣ ਅਸੀਂ ਆ ਜਾਂਦੇ ਤੀਜੇ ਪੈਟਰਨ ਤੇ। ਤੀਸਰਾ ਪੈਟਰਨ 'ਚ ਵੀ ਵਾਈਟ ਕਲਰ ਬੇਸਿਕ ਰੱਖ ਕੇ ਮਲਟੀ ਕਲਰ ਪਾਏ ਹੋਏ ਆ। ਦੇਖੋ, ਮੈਂ ਇਸ 'ਚ 1, 2, 3, 4, 5, 5, 6 ਰੰਗ ਪਾ ਕੇ ਤੁਹਾਨੂੰ ਦੱਸਿਆ ਹੋਇਆ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਹ ਵੀ ਦੋ ਦੇ ਮਲਟੀਪਲ ਕੁੰਡੇ ਪਾਣੇ ਆ ਅਸੀਂ। ਸਿੱਧੀ ਸਿਲਾਈ 'ਚ ਅਸੀਂ ਕੀ ਕਰਨਾ? ਇੱਕ ਕੁੰਡਾ ਸਿੱਧਾ ਬੁਣ ਲਿਆ ਪਹਿਲਾਂ, ਫਿਰ ਇੱਕ ਕੁੰਡਾ ਬਗੈਰ ਬੁਣਿਆ, ਇੱਕ ਤੋਂ ਤਿੰਨ, ਠੀਕ ਹੈ। ਐਦਾਂ ਬਣਾਉਂਦੇ ਹੋਏ ਪੂਰੀ ਸਿੱਧੀ ਰੋ ਕੰਪਲੀਟ ਕਰ ਲੈਣੀ ਹੈ। ਤੇ ਪੁੱਠੀ ਰੋ ਦੇ ਵਿੱਚ ਅਸੀਂ ਕੀ ਕਰਨਾ? ਪੁੱਠੀ ਰੋ ਦੇ ਵਿੱਚ ਜਿਹੜੇ ਤਿੰਨ ਸੀ ਉਹਦਾ ਇੱਕ ਕਰ ਲੈਣਾ ਸਿੱਧਾ ਹੀ ਤੇ ਧਾਗੇ ਨੂੰ ਇੱਧਰ ਹੀ ਰਹਿਣ ਦੇਣਾ। ਫਿਰ ਤਿੰਨ ਦਾ ਇੱਕ ਸਿੱਧਾ ਹੀ, ਧਾਗੇ ਨੂੰ ਇੱਧਰ ਰਹਿਣ ਦੇਣਾ। ਤਿੰਨ ਦਾ ਇੱਕ ਸਿੱਧਾ ਹੀ, ਧਾਗਾ ਇੱਧਰ ਰਹਿਣ ਦੇਣਾ। ਇੱਦਾਂ ਕਰਦੇ ਹੋਏ ਪੁੱਠੀ ਰੋ ਪਾ ਲੈਣੀ ਹੈ। ਫਿਰ ਸਿੱਧੀ ਪੁੱਠੀ ਉਹਦੇ ਨਾਲ, ਮੇਨ ਕਲਰ ਨਾਲ, ਫਿਰ ਅਗਲਾ ਕਲਰ ਪਾ ਲੈਣਾ। ਐਦਾਂ ਕਰਦੇ ਹੋਏ ਅਸੀਂ ਇਸ ਪੈਟਰਨ ਨੂੰ ਬਣਾਇਆ ਹੋਇਆ। ਪੈਟਰਨ ਦੀ ਲੁੱਕ ਅਮੇਜ਼ਿੰਗ ਆਂਦੀ, ਬਿਲਕੁਲ ਅਲੱਗ ਜਿਹਾ ਉੱਭਰਿਆ ਹੋਇਆ ਪੈਟਰਨ ਆਂਦਾ। ਬਣਾਉਣਾ ਬਹੁਤ ਹੀ ਸੌਖਾ ਹੈ, ਬਿਗਨਰਸ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਤੇ ਫਿਰ ਖਾਸ ਗੱਲ ਵੀ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ, ਕੋਈ ਜਾਲੀ ਨਹੀਂ, ਕੁਝ ਨਹੀਂ। ਜੈਂਟਸ ਤੋਂ ਲੈ ਕੇ ਲੇਡੀਜ਼, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਤੇ ਤੁਸੀਂ ਇਹਨੂੰ ਪਾਓ ਤੇ ਇੱਕ ਟਾਈਮ ਤੇ ਇੱਕ ਹੀ ਰੰਗ ਚੱਲਦਾ ਤੇ ਬਹੁਤ ਹੀ ਸੌਖਾ ਬਣ ਕੇ ਤਿਆਰ ਹੋ ਜਾਂਦਾ ਹੈ। ਚੌਥਾ ਪੈਟਰਨ ਲਾਈਟ ਤੇ ਡਾਰਕ ਗ੍ਰੇ ਦਾ ਕੰਬੀਨੇਸ਼ਨ ਹੈ। ਕੰਬੀਨੇਸ਼ਨ ਦੇਖੋ, ਬਿਲਕੁਲ ਅਲੱਗ ਜਿਹਾ ਕੰਬੀਨੇਸ਼ਨ ਟਰਾਈ ਕੀਤਾ ਹੈ। ਲਾਈਟ ਗ੍ਰੇ ਹੈ ਤੇ ਡਾਰਕ ਗ੍ਰੇ ਹੈ। ਲਾਈਟ ਤੇ ਡਾਰਕ ਗ੍ਰੇ ਦੇ ਕਲਰ ਦਾ ਕੰਬੀਨੇਸ਼ਨ ਦੇ ਨਾਲ ਬਣਿਆ ਹੋਇਆ ਤੇ ਚਾਰ ਚਾਰ ਰੋ ਤੇ ਸਾਡਾ ਇਹ ਪੈਟਰਨ ਬਣ ਕੇ ਆਇਆ ਹੋਇਆ ਤੇ ਇਹ ਕੁੰਡੇ ਵੀ ਸਾਡੇ ਇਹਨਾਂ ਤੇ ਹੀ ਬਣ ਕੇ ਆਇਆ ਹੋਇਆ। ਦੇਖੋ, ਬਹੁਤ ਹੀ ਸੌਖਾ ਬਣ ਜਾਂਦਾ, ਕੁਝ ਵੀ ਨਹੀਂ ਇਸ 'ਚ ਕੀਤਾ ਹੋਇਆ। ਇਸ 'ਚ ਕੀ ਕੀਤਾ ਵੀ ਅਸੀਂ ਇੱਕ ਕੁੰਡਾ ਇੱਥੋਂ ਨੀਚੋਂ ਚੁੱਕ ਲੈਂਦੇ। ਪਹਿਲਾਂ ਚਾਰ ਰੋ ਪਲੇਨ ਪਾ ਕੇ, ਜਦੋਂ ਚਾਰ ਰੋ ਅਸੀਂ ਗ੍ਰੇ ਦੀ ਪਾਣੀ ਹੈ ਤਾਂ ਅਸੀਂ ਇੱਕ ਕੁੰਡਾ ਇੱਥੋਂ ਬਗੈਰ ਬੁਣਿਆ ਚੁੱਕ ਲੈਣਾ ਤੇ ਇੱਕ ਕੁੰਡਾ ਅਸੀਂ ਇੱਥੋਂ ਨੀਚੋਂ ਚੁੱਕ ਲੈਂਦੇ ਹਾਂ। ਬਸ ਇੱਕ ਕੁੰਡਾ ਨੀਚੋਂ ਚੁੱਕ ਕੇ ਉਹਨੂੰ ਤਿੰਨ ਕੁੰਡੇ ਦੇ ਉੱਪਰੋਂ ਉਤਾਰ ਦਿੰਦੇ ਹਾਂ। ਫਿਰ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਂਦੇ ਹਾਂ। ਇੱਦਾਂ ਹੀ ਅਸੀਂ ਗ੍ਰੇ ਦੇ ਨਾਲ ਬਣਾਉਂਦੇ ਚਲੇ ਗਏ ਤੇ ਇੱਦਾਂ ਹੀ ਅਸੀਂ ਡਾਰਕ ਗ੍ਰੇ ਤੇ ਲਾਈਟ ਗ੍ਰੇ ਦੋਨਾਂ ਨਾਲ ਇੱਦਾਂ ਹੀ ਸੇਮ ਪੈਟਰਨ ਬਣਾਉਂਦੇ ਗਏ। ਤੇ ਪੈਟਰਨ ਦੀ ਲੁੱਕ ਦੇਖੋ ਅਮੇਜ਼ਿੰਗ ਆ ਰਹੀ, ਵਧੀਆ ਆ ਰਹੀ। ਇੱਕ ਟਾਈਮ ਤੇ ਇੱਕ ਹੀ ਰੰਗ ਚੱਲਿਆ ਹੋਇਆ ਤੇ ਇਸ ਕਰਕੇ ਇਹ ਵਾਲਾ ਪੈਟਰਨ ਵੀ ਬਣਾਉਣਾ ਬਹੁਤ ਹੀ ਸੌਖਾ। ਇਹ ਆ ਗਿਆ ਸਾਡਾ ਪੰਜਵਾਂ ਪੈਟਰਨ। ਇਹ ਵੀ ਅਸੀਂ ਨੀਚੋਂ ਹੀ ਕੁੰਡਾ ਚੁੱਕ ਕੇ ਬਣਾਇਆ ਹੈ, ਪਰ ਇਹ ਦੇਖੋ ਕੁਛ ਅਲੱਗ ਤਰੀਕੇ ਨਾਲ ਬਣਾਇਆ ਹੋਇਆ। ਆ ਦੇਖੋ, ਦੋਨਾਂ 'ਚ ਅਸੀਂ ਕੁੰਡਾ ਨੀਚੋਂ ਚੁੱਕਿਆ, ਇਸ 'ਚ ਵੀ ਅਸੀਂ ਕੁੰਡਾ ਨੀਚੋਂ ਚੁੱਕਿਆ ਤੇ ਇਸ 'ਚ ਵੀ ਅਸੀਂ ਕੁੰਡਾ ਨੀਚੋਂ ਚੁੱਕਿਆ। ਦੇਖੋ, ਆ ਦੇਖੋ, ਇਸ 'ਚ ਵੀ ਅਸੀਂ ਨੀਚੋਂ ਕੁੰਡਾ ਚੁੱਕਿਆ, ਪਰ ਇਸ 'ਚ ਅਸੀਂ ਕੀ ਕੀਤਾ ਤੇ ਇਹਦੇ ਉੱਪਰ ਉਤਾਰਤਾ ਹੋਇਆ। ਆ ਦੇਖੋ, ਇੱਥੇ ਅਸੀਂ ਇੱਕ ਦੇ ਨਾਲ ਹੀ ਦੋ ਕੁੰਡੇ ਆ ਕੀਤੇ ਆ। ਪਹਿਲਾਂ ਇੱਥੇ ਚੁੱਕਿਆ, ਫਿਰ ਉਹਦੇ ਉੱਪਰੋਂ ਚੁੱਕਿਆ, ਫਿਰ ਉਹਦੇ ਉੱਪਰੋਂ, ਇੱਦਾਂ ਅਲੱਗ-ਅਲੱਗ ਰੰਗ ਦੇ ਕੁੰਡੇ ਨੀਚੋਂ ਚੁੱਕੀ ਗਏ ਤੇ ਉੱਪਰੋਂ ਉਤਾਰੀ ਗਏ। ਇੱਦਾਂ ਕਰਕੇ ਇਹਨੂੰ ਬਣਾਇਆ ਹੋਇਆ। ਇਸ 'ਚ ਵੀ ਇੱਕ ਟਾਈਮ 'ਚ ਇੱਕ ਹੀ ਰੰਗ ਚੱਲਦਾ ਤੇ ਤੁਸੀਂ ਇਹਨੂੰ ਮਲਟੀ ਕਲਰ ਜਿੰਨੇ ਮਰਜ਼ੀ ਰੰਗਾਂ 'ਚ ਬਣਾ ਸਕਦੇ ਹੋ। ਤੇ ਤੁਸੀਂ ਚਾਰ ਪੰਜ ਰੰਗ ਤਾਂ ਇੱਥੇ ਦੇਖੇ ਹੋਣੇ ਵੀ ਪਏ ਹੋਏ ਨੇ, ਇਸ ਕਰਕੇ ਤੁਸੀਂ ਇਹਨਾਂ ਨੂੰ ਜਿੰਨੇ ਮਰਜ਼ੀ ਰੰਗਾਂ 'ਚ ਬਣਾਓ। ਤੇ ਇਹ ਸੀ ਸਾਡਾ ਅਗਲਾ ਪੈਟਰਨ। ਹੁਣ ਅਸੀਂ ਆ ਜਾਂਦੇ ਹਾਂ ਇੱਕ ਹੋਰ ਨਵਾਂ ਪੈਟਰਨ ਲੈ ਕੇ। ਛੇਵਾਂ ਪੈਟਰਨ ਵੀ ਬੜਾ ਵਧੀਆ ਜਿਹਾ ਪੈਟਰਨ ਆ। ਦੇਖੋ, ਇੱਥੇ ਵੀ ਇੱਕ ਟਾਈਮ ਤੇ ਇੱਕ ਹੀ ਰੰਗ ਚੱਲਿਆ ਹੋਇਆ। ਦੇਖੋ, ਬਹੁਤ ਹੀ ਸੌਖਾ ਇਹਨੂੰ ਬਣਾਉਣਾ। ਆ ਦੇਖੋ, ਇਸ 'ਚ ਵੀ ਕੁੰਡੇ ਇਹ ਵਾਲੇ ਬੁਣ ਲਏ, ਬਗੈਰ ਬੁਣਿਆ ਬੁਣ ਲਏ। ਇਹ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਦੇਖ ਕੇ ਬੜੇ ਆਰਾਮ ਨਾਲ ਇਹਨੂੰ ਬਣਾ ਸਕਦੇ ਹੋ। ਆ ਦੇਖੋ, ਸੌਖਾ ਜਿਹਾ ਪੈਟਰਨ ਆ ਲਓ, ਸਕਰੀਨਸ਼ਾਟ ਲੈ ਲਓ ਤੇ ਇਹਨੂੰ ਬਣਾ ਲਓ, ਬਹੁਤ ਹੀ ਸੌਖਾ ਪੈਟਰਨ ਹੈ। ਤੇ ਹੁਣ ਅਸੀਂ ਆ ਜਾਂਦੇ ਆਪਣੇ ਅਗਲੇ ਪੈਟਰਨ ਤੇ। ਸੱਤਵਾਂ ਪੈਟਰਨ ਫਿਰ ਅਸੀਂ ਦੋ ਰੰਗ 'ਚ ਬਣਾਇਆ ਹੋਇਆ। ਇਸ 'ਚ ਔਰੇਂਜ ਤੇ ਵਾਈਟ ਕਲਰ ਦਾ ਕੰਬੀਨੇਸ਼ਨ ਆ। ਦੇਖੋ, ਇੱਕ ਕੁੰਡਾ ਨੀਚੋਂ ਚੁੱਕ ਕੇ ਤੋਂ ਤਿੰਨ ਬਣਾ ਕੇ ਫਿਰ ਤਿੰਨ ਦਾ ਇੱਕ ਕੀਤਾ ਹੋਇਆ। ਇਸ 'ਚ ਕੁੰਡਾ ਸਿੱਧਾ ਹੀ ਕੀਤਾ ਹੋਇਆ ਤੇ ਐਦਾਂ ਕਰਦੇ ਹੋਏ ਅਸੀਂ ਇਸ ਪੈਟਰਨ ਨੂੰ ਬਣਾਉਂਦੇ ਚਲੇ ਗਏ। ਦੇਖੋ, ਇਸ 'ਚ ਵੀ ਅਸੀਂ ਇੱਕ ਤੋਂ ਤਿੰਨ ਤੇ ਤਿੰਨ ਤੋਂ ਇੱਕ ਬਣਾਇਆ ਹੋਇਆ, ਪਰ ਇਸ 'ਚ ਅਸੀਂ ਕੀ ਕੀਤਾ ਵੀ ਸਿੱਧੀ ਸਿਲਾਈ 'ਚ ਸਿੱਧਾ ਤੇ ਪੁੱਠੀ ਸਿਲਾਈ 'ਚ ਪੁੱਠੇ ਬੁਣੇ ਹੋਏ ਆ। ਤੇ ਜਿਹੜਾ ਇਸ ਤੋਂ ਪਹਿਲਾਂ ਪੈਟਰਨ ਤੁਹਾਨੂੰ ਦਿਖਾਇਆ ਸੀ, ਉਸ 'ਚ ਅਸੀਂ ਸਿੱਧੀ ਸਿਲਾਈ 'ਚ ਵੀ ਸਿੱਧੇ ਤੇ ਪੁੱਠੀ ਸਿਲਾਈ 'ਚ ਵੀ ਅਸੀਂ ਸਿੱਧੇ ਬੁਣ ਕੇ ਉਹ ਵਾਲਾ ਪੈਟਰਨ ਬਣਾਇਆ ਹੈ। ਤੇ ਦੋ ਹੈ ਪੈਟਰਨ ਬਣਾਉਣ ਦਾ ਤਰੀਕਾ ਅਲੱਗ ਹੀ, ਸਿਰਫ ਸਿਲਾਈਆਂ ਸਿੱਧੀਆਂ ਪੁੱਠੀਆਂ ਕਰਕੇ ਹੀ ਪੈਟਰਨ ਤੇ ਲੁੱਕ ਦੇ ਵਿੱਚ ਫਰਕ ਆ ਜਾਂਦਾ। ਪੈਟਰਨ ਇਹ ਵੀ ਬਿਲਕੁਲ ਛੋਟਾ ਛੋਟਾ ਜਿਹਾ, ਦੇਖੋ ਕੰਬੀਨੇਸ਼ਨ ਵੀ ਲਾਈਟ ਕਲਰ ਦਾ ਕੰਬੀਨੇਸ਼ਨ ਹੈ, ਮਹਿੰਦੀ ਲਾਈਟ ਤੇ ਪਲੱਸ ਕਰੀਮ ਲਾਈਟ। ਦੇਖੋ, ਇਸ 'ਚ ਵੀ ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਬੁਣਿਆ ਹੋਇਆ, ਐਦਾਂ ਅਸੀਂ ਬਣਾਇਆ ਹੋਇਆ। ਜਦੋਂ ਅਸੀਂ ਆਪਣੀ ਇਹ ਵਾਲੀ ਸਿਲਾਈ ਬਣਾਉਂਦੇ ਆ ਇੱਕ ਸਿਲਾਈ, ਉਹਦੇ ਵਿੱਚ ਕੀ ਕਰਦੇ ਆ, ਅਸੀਂ ਇੱਕ ਕੁੰਡੇ ਨੂੰ ਨੀਚੋਂ ਚੁੱਕ ਲੈਂਦੇ ਆ, ਬਸ ਮੈਂ ਕਿ ਉਹਨੂੰ ਉਧੇੜ ਕੇ ਨੀਚੋਂ ਬੁਣ ਲੈਂਦੇ ਆ। ਬਸ ਐਦਾਂ ਹੀ ਅਸੀਂ ਕੀਤਾ ਹੋਇਆ। ਦੋ ਸਿਲਾਈਆਂ ਵਿੱਚ ਪਲੇਨ ਪੈ ਜਾਣੀ ਹੈ। ਆਹ ਵਾਲੀ ਜਿਹੜੀ ਆਪਾਂ ਮਹਿੰਦੀ ਰੰਗ ਦੀ ਪਾਣੀ ਆ, ਉਹ ਸਿੱਧੀ ਪੁੱਠੀ ਪਾਣੀ, ਉਸ 'ਚ ਕੁਛ ਵੀ ਨਹੀਂ ਕਰਨਾ। ਜਦੋਂ ਅਸੀਂ ਕਰੀਮ ਰੰਗ ਦੀ ਪਾਣੀ ਹੈ ਤਾਂ ਕਰੀਮ ਰੰਗ ਦੇ ਵਿੱਚ ਅਸੀਂ ਪਹਿਲਾਂ ਪੂਰੀ ਕਰੀਮ ਦੀ ਸਿਲਾਈ ਪਾ ਲੈਣੀ ਹੈ। ਫਿਰ ਅਸੀਂ ਕੀ ਕਰਨਾ, ਇਹਨੂੰ ਨੀਚੋਂ ਬੁਣ ਲੈਣਾ ਤੇ ਨੀਚੋਂ ਬੁਣ ਕੇ ਕੁੰਡੇ ਨੂੰ ਉੱਪਰੋਂ ਛੱਡ ਦੇਣਾ।
ਇੱਕ ਹੋਰ ਡਿਜ਼ਾਈਨ ਜਿਹੜਾ ਕਿ ਵਾਈਟ ਕਲਰ ਦਾ ਬੇਸਿਕ ਰੱਖ ਕੇ ਬਣਾਇਆ ਹੋਇਆ, ਦੇਖੋ ਬਹੁਤ ਹੀ ਵਧੀਆ ਡਿਜ਼ਾਈਨ ਆ ਵਾਲਾ ਵੀ ਹੈ। ਦੇਖੋ ਬਹੁਤ ਹੀ ਸੌਖਾ ਵੀ ਡਿਜ਼ਾਈਨ ਹੈ ਤੇ ਦੇਖੋ ਮਲਟੀ ਕਲਰ 'ਚ ਬਣਾ ਕੇ ਦੱਸਿਆ ਹੋਇਆ, ਲੁੱਕ ਬਿਲਕੁਲ ਅਲੱਗ ਹੀ ਆ ਰਹੀ ਹੈ। ਦੇਖੋ ਇਸ 'ਚ ਅਸੀਂ ਆ ਦੇਖੋ ਆਹ ਵਾਲੇ ਜਿਹੜੇ ਕੁੰਡੇ ਅਸੀਂ ਇਹ ਪੁੱਠੇ ਬੁਣੇ ਹੋਏ ਆ, ਸਿੱਧੀ ਸਿਲਾਈ 'ਚ ਸਿੱਧੇ ਤੇ ਪੁੱਠੀ ਸਿਲਾਈ 'ਚ ਵੀ ਇਹ ਸਿੱਧੇ ਹੀ ਬੁਣੇ ਹੋਏ ਆ। ਤੇ ਇਹ ਦੋ ਕੁੰਡੇ ਬਗੈਰ ਬੁਣੇ ਚੁੱਕੇ ਹੋਏ ਆ। ਬਸ ਇੱਦਾਂ ਕਰਕੇ ਚਾਰ ਸਿਲਾਈਆਂ ਪਾ ਲਈਆਂ, ਫਿਰ ਦੋ ਸਿਲਾਈਆਂ ਵਿੱਚ ਬੇਸਿਕ ਦੇ ਨਾਲ ਪਾ ਲਈਆਂ, ਸਿੱਧੀ ਸਿੱਧੀ ਪੁੱਠੀ ਪੁੱਠੀ। ਫਿਰ ਅਗਲਾ ਰੰਗ ਲਗਾ ਲਿਆ, ਅਗਲਾ ਰੰਗ ਲਗਾ ਕੇ ਫਿਰ ਅਸੀਂ ਇੱਦਾਂ ਹੀ ਇਹ ਵਾਲੇ ਦੋ ਕੁੰਡੇ ਬਗੈਰ ਬੁਣੇ ਤੇ ਇਹ ਵਾਲੇ ਕੁੰਡੇ ਅਸੀਂ ਬੁਣੇ ਹੋਏ ਆ, ਸਿੱਧੀ ਸਿਲਾਈ 'ਚ ਵੀ ਸਿੱਧੇ ਤੇ ਪੁੱਠੀ ਸਿਲਾਈ 'ਚ ਵੀ ਪੁੱਠੇ। ਇਹ ਸਾਡਾ ਚਾਰ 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 ਰੋ ਪਈਆਂ, 4 ਪਲੱਸ 2 6 ਰੋ ਦੇ ਵਿੱਚ ਇਹ ਬਣ ਕੇ ਕੰਪਲੀਟ ਹੁੰਦਾ। ਦੋ ਰੋ ਬੇਸਿਕ ਕਲਰ ਨਾਲ ਤੇ ਚਾਰ ਦੂਜੇ ਕਲਰ ਨਾਲ। ਇੱਦਾਂ ਕਰਦੇ ਹੋਏ ਅਸੀਂ ਇਹ ਪੈਟਰਨ ਪਾਇਆ ਹੋਇਆ ਤੇ ਹਰ ਵਾਰੀ ਅਸੀਂ ਕਲਰ ਜਦੋਂ ਚੇਂਜ ਕਰਦੇ ਹਾਂ ਨਾਲ ਹੀ ਪੈਟਰਨ, ਜਿਸ ਤਰ੍ਹਾਂ ਪਹਿਲਾਂ ਇਹ ਵਾਲੇ ਪੰਜ ਕੁੰਡਿਆਂ ਤੇ ਫਿਰ ਇਹ ਤੇ ਫਿਰ ਇੱਥੇ ਇੱਦਾਂ ਇੱਦਾਂ ਕਰਕੇ ਅਸੀਂ ਇਹਨੂੰ ਬਣਾਉਂਦੇ ਚਲੇ ਗਏ ਤੇ ਲੁੱਕ ਦੇਖੋ ਬਿਲਕੁਲ ਅਲੱਗ ਤੇ ਵਧੀਆ ਆ ਰਹੀ ਹੈ। ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਰਹੇ ਹੋ, ਪ੍ਰੋਜੈਕਟ ਦੀ ਲੁੱਕ ਤੁਹਾਡੀ ਬਿਲਕੁਲ ਹੀ ਚੇਂਜ ਹੋ ਜਾਊ। ਮਲਟੀ ਕਲਰ ਜਿੰਨੇ ਮਰਜ਼ੀ ਰੰਗ ਇਸ 'ਚ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਆਪਣੇ 10ਵੇਂ ਡਿਜ਼ਾਈਨ ਦੇ ਉੱਪਰ ਜਿਹੜਾ ਕਿ ਹੈ ਗੁੰਦਵਾਂ ਗੁੰਦਵਾਂ, ਬੜਾ ਹੀ ਗੁੰਦਵਾਂ ਜਿਹਾ ਡਿਜ਼ਾਈਨ ਆ। ਦੇਖੋ ਬਹੁਤ ਹੀ ਗੁੰਦਵਾਂ ਡਿਜ਼ਾਈਨ ਬਣ ਕੇ ਆਇਆ ਹੋਇਆ। ਦੇਖੋ ਇਸ 'ਚ ਵੀ ਦੋ ਸਲਾਈਆਂ ਦਾ ਸਾਡਾ ਡਿਜ਼ਾਈਨ ਹੈ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ ਤੇ ਇੱਕ ਕੁੰਡਾ ਅਸੀਂ ਬਗੈਰ ਬੁਣਿਆ ਤੇ ਇੱਕ ਬੁਣਿਆ, ਬਸ ਇੱਦਾਂ ਹੀ ਪਾਇਆ ਹੋਇਆ। ਤੇ ਸਿੱਧੀ ਸਿਲਾਈ 'ਚ ਵੀ ਇੱਦਾਂ ਹੀ ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਬੁਣਿਆ, ਤੇ ਪੁੱਠੀ ਸਿਲਾਈ ਦੇ ਵਿੱਚ ਇੱਕ ਕੁੰਡਾ ਜਿਹੜਾ ਬਗੈਰ ਬੁਣਿਆ ਉਹਦੇ ਧਾਗਾ ਅੱਗੋਂ ਲਿਆ ਕੇ ਇੱਕ ਕੁੰਡਾ ਸਿੱਧਾ, ਇੱਦਾਂ ਕਰਕੇ ਇਹਨੂੰ ਬਣਾਇਆ ਹੋਇਆ। ਦੇਖੋਗੇ ਧਿਆਨ ਨਾਲ ਤਾਂ। ਤੇ ਇਹ ਡਿਜ਼ਾਈਨ ਬਣਾਉਣਾ ਵੀ ਬਹੁਤ ਹੀ ਸੌਖਾ। ਇਸ 'ਚ ਤੁਸੀਂ ਜਿੰਨੇ ਮਰਜ਼ੀ ਕਲਰ ਪਾ ਸਕਦੇ ਹੋ, ਜਿੰਨੇ ਇਸ 'ਚ ਰੰਗ ਜ਼ਿਆਦਾ ਪਾਵਾਂਗੇ ਓਨਾ ਹੀ ਵਧੀਆ ਇਹਦੀ ਲੁੱਕ ਆਊਗੀ। ਤੁਸੀਂ ਦੇਖ ਹੀ ਸਕਦੇ ਹੋ ਇਸ 'ਚ ਵੀ ਅਸੀਂ 1 2 3 4 5 6 7 8 9 10 11 ਕਲਰ ਤਾਂ ਮੈਂ ਇਸ 'ਚ ਵੀ ਤੁਹਾਨੂੰ ਟਰਾਈ ਕਰਕੇ ਦੱਸੇ ਹੋਏ ਆ, ਘੱਟੋ ਘੱਟ ਵੀ 11 ਕਲਰ ਪਾਏ ਹੋਏ ਆ ਮੈਂ। ਤੇ ਦੇਖੋ ਜਿੰਨੇ ਮਰਜ਼ੀ ਰੰਗ ਜਿਹੜੇ ਤੁਹਾਡੇ ਬਚੇ ਹੋਏ ਉਹਨਾਂ ਉਹਦੇ ਨਾਲ ਤੁਸੀਂ ਇਸ ਪੈਟਰਨ ਨੂੰ ਬਣਾ ਸਕਦੇ ਹੋ। ਤਾਂ ਇਹ ਸੀ ਫਿਰ ਅੱਜ ਦੇ ਬਣਾਏ ਹੋਏ ਪੈਟਰਨ, ਜਿਨ੍ਹਾਂ ਨੂੰ ਮਲਟੀ ਕਲਰ 'ਚ ਵੀ ਬਣਾਇਆ, ਦੋ ਰੰਗ 'ਚ ਵੀ ਬਣਾਇਆ ਤੇ ਬਣਾਉਣੇ ਸਾਰੇ ਹੀ ਸੌਖੇ ਆ। ਤੇ ਫਿਰ ਬਣਾਓ ਇਸ 'ਚੋਂ ਕੋਈ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਨਵੇਂ ਪ੍ਰੋਜੈਕਟ ਨਾਲ।